ਦੇਖੋ, ਮੈਂ ਅੱਜ ਅਸੀਂ ਸਾਡੀ ਅ, ਅ, ਜਦੋਂ ਐਫ ਸੀ ਆਈ ਦੀ ਅ, ਜਿਹੜੀ ਮੀਟਿੰਗ ਹੈ, ਕੰਸਲਟੇਟਿਵ ਦੀ ਕਮੇਟੀ ਦੀ ਮੀਟਿੰਗ ਜਿਹੜੀ ਸੀ, ਅੱਜ ਸੰਗਰੂਰ ਰੱਖੀ ਸੀ ਤੇ ਰਸਤੇ ਧੀਰਜ ਕੁਮਾਰ ਜੀ Barnala ਤੋਂ ਬਿਲੋਂਗ ਕਰਦੇ ਆ, ਮੈਂਬਰ ਨੇ ਸਾਡੇ। ਇਹਨਾਂ ਦਾ ਹੁਕਮ ਸੀ ਕਿ ਇੱਥੋਂ ਸਾਡੇ ਹੋ ਕੇ ਜਾਣਾ ਹੈ। ਇਸ ਕਰਕੇ ਅੱਜ ਮੰਡੀ ਦਾ ਦੌਰਾ ਕੀਤਾ, ਵੇਖ ਕੇ ਆਏ ਕਿ ਇੱਥੇ ਦੀ ਪਰਚੇਜ ਦਾ, ਡੀ ਐਮ ਐਫ ਸੀ ਆਈ, ਸਾਰੀ ਸਟੇਟ ਏਜੰਸੀਆਂ ਦੇ ਡੀ ਐਮ ਜਿਹੜੇ ਇੱਥੇ ਆਏ ਹੈ। ਸੋ ਜੋ ਇਹਨਾਂ ਦੀਆਂ ਮੁਸ਼ਕਲਾਂ ਹੈ ਜਾਂ ਜੋ ਇਹਨਾਂ ਦਾ ਸਪੇਸ ਦੀ ਪ੍ਰੋਬਲਮ ਹੈ, ਇਹਨਾਂ ਨੇ ਉਸ ਗੱਲ ਤੋਂ ਜਾਣੂ ਕਰਵਾਇਆ, ਜਿਸ ਨੂੰ ਅਸੀਂ ਜਲਦੀ ਇਹਦਾ ਹੱਲ ਜਿਹੜਾ ਕਰਵਾ ਕੇ ਦਿਆਂਗੇ। ਕੋਈ ਪ੍ਰੋਬਲਮ ਨਹੀਂ ਆਉਣ ਦਿਆਂਗੇ। ਸਪੇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਏਗੀ। ਸਾਰੇ ਦਾ ਸਾਰਾ ਜਿਹੜੀ ਰਾਈਸ ਹੈ, ਇਸ ਮੰਡੀ ਦੇ ਵਿੱਚ ਹੀ ਲੱਗੇਗਾ। ਸੋ ਇਸ ਕਰਕੇ ਜੋ ਇਹਨਾਂ ਨੇ ਆੜ੍ਹਤੀਆਂ ਨੇ ਦੱਸਿਆ, ਉਹ ਵੀ ਪ੍ਰੋਬਲਮ ਦਾ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦਾ ਕ- ਏਜੰਟ ਕਮਿਸ਼ਨ ਹੈ, ਉਹ ਹਰਿਆਣਾ ਦੇ ਮੁਕਾਬਲੇ ਘੱਟ ਹੈ। ਅਸੀਂ ਉਸ ਨੂੰ ਪੂਰਾ ਕਰਾਉਣ ਵਾਸਤੇ ਪਹਿਲਾਂ ਹੀ ਪਹਿਲੀ ਬੋਰਡ ਦੀ ਮੀਟਿੰਗ ਦੇ ਵਿੱਚ ਲਿਖ ਕੇ ਕੇਂਦਰ ਸਰਕਾਰ ਨੂੰ ਭੇਜ ਚੁੱਕੇ ਹਾਂ ਕਿ ਇਹਨਾਂ ਦਾ ਜਿਹੜਾ ਕਮਿਸ਼ਨ ਹੈ, ਦੂਜੀਆਂ ਸਟੇਟਾਂ ਦੇ ਬਰਾਬਰ ਨੇਬਰਿੰਗ ਸਟੇਟ ਦੇ ਨਾਲ ਦਾ ਇਹ ਕੀਤਾ ਜਾਏ। ਉਹ ਵੀ ਅਸੀਂ ਜਲਦੀ ਕਰਾਵਾਂਗੇ। ਨਾਲ ਨਾਲ ਲੇਬਰ ਦੀ ਪ੍ਰੋਬਲਮ ਵੀ ਹੈ। ਲੇਬਰ ਦਾ ਵੀ ਜਿਹੜਾ ਰੇਟ ਹੈ, ਉਹ ਜਿਹੜੇ ਪਹਿਲਾਂ ਉੱਥੇ ਮਿਲਦਾ, ਉਹ ਹੀ ਇੱਥੇ ਪੰਜਾਬ ਦੇ ਵਿੱਚ ਦਿੱਤਾ ਜਾਏਗਾ।
ਸਰ, ਪੰਜਾਬ ਦੀਆਂ ਮੰਡੀਆਂ ਦਾ ਜਾਇਜ਼ਾ ਲਿਆ ਜਾ ਰਿਹਾ, ਕਿਵੇਂ ਹੈਗੇ ਆ?
ਨਹੀਂ, ਦੇਖੋ, ਇਸ ਵਾਰ ਇੱਕ ਤਾਂ ਬੜੀ ਅ, ਕੁਦਰਤ ਵੱਲੋਂ ਐਟਮੋਸਫੀਅਰ ਦੀ ਬੜੀ ਤਰਾਸਦੀ ਰਹੀ ਹੈ ਪੰਜਾਬ ਦੇ ਵਿੱਚ। ਬਰਸਾਤਾਂ ਜਿਹੜੀਆਂ ਬਹੁਤ ਜ਼ਿਆਦਾ ਪਈਆਂ ਹੈ, ਜਿਹੜੀਆਂ ਕਿ ਲੋੜ ਤੋਂ ਵੱਧ ਸੀ, ਅਤੇ ਕਿਸਾਨ ਤਾਂ ਖੁਸ਼ ਸੀ ਕਿ ਬਰਸਾਤਾਂ ਬਹੁਤ ਹੋ ਗਈਆਂ, ਸਾਡੀ ਫਸਲ ਜਿਹੜੀ ਹੈ ਜ਼ਿਆਦਾ ਹੋਏਗੀ ਅਤੇ ਵਧੀਆ ਕੁਆਲਿਟੀ ਦੀ ਹੋਏਗੀ, ਪਰ ਉਸ ਦੇ ਉਲਟ ਹੀ ਹੋਇਆ। ਫਸਲ ਦੀ ਜਿਹੜੀ ਹੈ ਪੈਦਾਵਾਰ ਵੀ ਘੱਟ ਹੋਈ ਅਤੇ ਜਿਹੜਾ ਅ, ਰੰਗ ਹੈ ਰਾਈਸ ਦਾ, ਜ- ਉਹ ਚੌਲ ਦਾ, ਉਹ ਡੈਮੇਜ ਹੋ ਗਿਆ, ਉਹ ਡਿਸਕਲਰ ਹੋ ਗਿਆ, ਜਿਹੜਾ ਕਿ ਐਫ ਸੀ ਆਈ ਦੀਆਂ ਕਈ ਸਕੀਮਾਂ ਦੇ ਵਿੱਚ ਨਹੀਂ ਆਉਂਦਾ ਸੀ। ਅ, ਕੇਂਦਰ ਤੋਂ ਡਿਮਾਂਡ ਕਰਾਂਗੇ, ਸਾਡੀ ਬੋਰਡ ਦੀ ਮੀਟਿੰਗ ਹੈ ਸਤਾਰਾਂ ਨੂੰ, ਕਿ ਅਸੀਂ ਇਹਨਾਂ ਨੂੰ ਜਿਹੜੀ ਰਿਲੈਕਸੇਸ਼ਨ ਦਿੱਤੀ ਜਾਵੇ, ਜਿਹਦੇ ਨਾਲ ਕਿਸਾਨ ਵੀ ਬਚ ਜਾਣ ਅਤੇ ਰਾਈਸ ਮਿਲਰ ਵੀ ਜਿਹੜੇ ਬਚ ਜਾਣ ਅਤੇ ਸਰਕਾਰ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਪ੍ਰਵੀਨ ਬਾਂਸਲ।
ਕੀ ਕਹਿਣਾ ਚਾਹੁੰਦੇ ਅੱਜ ਮੰਗ ਪੱਤਰ
ਸਾਬਕਾ vice chairman market committee Barnala. ਅੱਜ ਇੱਥੇ Sher Singh Ghubaya ਜੀ, ਚੇਅਰਮੈਨ ਐਫ ਸੀ ਆਈ Barnala ਪਹੁ- ਪਹੁੰਚੇ ਸੀਗੇ। ਅਸੀਂ ਉਹਨਾਂ ਮੂਹਰੇ ਮੰਗਾਂ ਰੱਖੀਆਂ ਨੇ ਵੀ ਜੋ ਕਸ ਵੀ ਘਟਿਆ ਜ਼ਿਮੀਂਦਾਰ ਦਾ, ਡੈਮੇਜ ਡਿਸਕਲਰ ਵੀ ਵਧਿਆ ਹੈਗਾ, ਉਹਦੇ ਵਿੱਚ ਪੰਜਾਬ ਸਰਕਾਰ ਸੈਂਟਰ ਸਰਕਾਰ ਕੰਨੀਓਂ ਜਿਹੜੀਆਂ ਮੰਗਾਂ ਮੰਨ ਰਹੀ ਹੈਗੀ, ਉਹਦੀਆਂ ਰਿਆਇਤਾਂ ਮਿਲਣੀਆਂ ਚਾਹੀਦੀਆਂ ਨੇ। ਡੈਮੇਜ ਡਿਸਕਲਰ ਦੇ ਵਿੱਚ ਵਾਧਾ ਹੋਊਗਾ ਤੇ ਉਹਨਾਂ ਨੂੰ ਸ਼ੈਲਰ ਐਸੋਸੀਏਸ਼ਨ ਕੰਨੀਓਂ ਵੀ ਇਹੀ ਬੇਨਤੀ ਕੀਤੀ ਹੈ ਵੀ ਇੱਥੇ ਸਪੇਸ ਦੀ ਬਹੁਤ ਵੱਡੀ ਘਾਟ ਹੈਗੀ, ਸਪੇਸ ਦਾ ਪ੍ਰਬੰਧ ਕੀਤਾ ਜਾਵੇ। ਤੇਈ ਚੌਵੀ ਦਾ ਜੋ ਰਾਈਸ ਆ, ਉਹ Barnala ਮੰਡੀ ਦੇ ਵਿੱਚ ਸਭ ਤੋਂ ਵੱਧ ਪਿਆ ਹੈਗਾ। ਇਸ ਪ੍ਰਾਇੋਰਟੀ ਨੂੰ ਬੇ ਮੇਨ ਮੰਗ ਰੱਖਦੇ ਹੋਏ ਇੱਥੇ ਸਪੈਸ਼ਲ ਵੱਧ ਦਿੱਤੀਆਂ ਜਾਵੇ।
ਅੱਜ Barnala ਦੇ ਵਿੱਚ ਸਾਡੇ ਬਹੁਤ ਹੀ ਮਾਣ ਸਤਿਕਾਰਯੋਗ ਐਫ ਸੀ ਦੇ ਚੇਅਰਮੈਨ ਘੁਬਾਇਆ ਸਾਹਿਬ ਪਹੁੰਚੇ ਸੀਗੇ। ਉਹਨਾਂ ਦੇ ਨਾਲ ਹੀ ਸਾਰੇ ਆਫੀਸਰ ਸਾਹਿਬਾਨ, D M F C I, D M Markfed, D M warehouse, food supply ਦੇ ਅਧਿਕਾਰੀ ਤੇ ਹੋਰ ਸਾਰੇ ਮਹਿਕਮੇ ਅਧਿਕਾਰੀ ਇੱਥੇ ਪਹੁੰਚੇ ਸੀਗੇ। ਅਸੀਂ ਸਾਰੇ ਰਾਈਸ ਮਿਲਰਾਂ ਵੱਲੋਂ ਬੇਨਤੀ ਕੀਤੀ ਸੀ ਕਿ ਜੋ ਸਪੇਸ ਦਾ ਮਸਲਾ ਹੈ, ਉਹ ਬਰਨਾਲੇ ਵਿੱਚ ਸਪੇਸ ਬਿਲਕੁਲ ਨਹੀਂ ਹੈ। ਔਰ ਸਾਨੂੰ ਯਕੀਨ ਦਿਵਾਇਆ ਚੇਅਰਮੈਨ ਸਾਹਿਬ ਨੇ ਵੀ ਬਰਨਾਲੇ ਵਿੱਚ ਵੱਧ ਤੋਂ ਵੱਧ ਸਪੇਸ ਕਰਾਂਗੇ, ਕਿਉਂਕਿ ਇਸ ਮਹੀਨੇ ਸਾਰੀਆਂ ਚਾਰ ਸਪੈਸ਼ਲ ਆਈਆਂ ਨੇ। ਸਾਡਾ ਸੈਂਟਰ ਹੈਗਾ ਬਹੁਤ ਵੱਡਾ, ਘੱਟੋ ਘੱਟ ਵੀਹ ਸਪੈਸ਼ਲਾਂ ਜੇ ਅਸੀਂ ਡਿਮਾਂਡ ਕਰਦੇ ਹਾਂ, ਵੀਹ ਸਪੈਸ਼ਲਾਂ ਬਰਨਾਲੇ ਵਿੱਚ ਲਾਈਆਂ ਜਾਣ ਤਾਂ ਕਿ ਜਿਹੜੇ ਰਾਈਸ ਮਿਲਰ ਨੇ ਆਪਦਾ ਜਿਹੜਾ ਮਾਲ ਦਾ ਟਾਈਮ ਨਾਲ ਭੁਗਤਾਨ ਕਰ ਸਕਣ।
ਹੋਰ ਵੀ ਮੰਗ ਪੱਤਰ ਦਿੱਤੇ ਗਏ ਹੈਗੇ ਸਰ?
ਬਸ ਮੇਨ ਸਾਡਾ ਮੰਗ ਪੱਤਰ ਇਹੀ ਸੀ, ਇੱਕ ਤਾਂ ਡੈਮ ਡਿਸਕਲਰ ਆ, ਪੈਡੀ ਡੈਮ ਡਿਸਕਲਰ ਹੋ ਗਈ, ਉਹਦੇ ਵਿੱਚ ਵੀ ਸਾਨੂੰ ਕੁਛ ਸਹੂਲਤਾਂ ਦਿੱਤੀਆਂ ਜਾਣ ਤਾਂ ਜਿਹੜਾ ਮਾਲ ਆ ਮੌਕੇ ਸਿਰ ਲੱਗ ਸਕੇ।
ਆੜ੍ਹਤੀਆਂ ਜਿਹੜੇ ਹੈਗੇ ਵਪਾਰੀਆਂ ਨੂੰ ਨੁਕਸਾਨ ਵੀ ਝੱਲਣਾ ਪੈਂਦਾ ਹੈਗਾ, ਕੋਈ ਮੁਆਵਜ਼ਾ ਸਰਕਾਰ ਵੱਲੋਂ ਰਾਇ?
ਨਹੀਂ, ਉਹ ਤਾਂ ਅਸੀਂ ਮੰਗਿਆ ਹੀ ਆ,
ਉਹ ਆੜ੍ਹਤੀਆ ਕਿੰਨੂੰ ਦਵਾਂ,
ਉਹ ਤਾਂ ਅਸੀਂ ਮੰਗਿਆ ਵੀ ਜੋ ਡੈਮੇਜ ਡਿਸਕਲਰ ਹੋਇਆ ਮਾਲ, ਉਹਦੀ ਸਾਨੂੰ ਵੱਧ ਤੋਂ ਵੱਧ ਰਿਲੈਕਸੇਸ਼ਨ ਦਿੱਤੀ ਜਾਵੇ ਤਾਂ ਕਿ ਸਾਡਾ ਮਾਲ ਸਹੀ ਲੱਗ ਸਕੇ।
ਉਹ ਆੜ੍ਹਤੀਆ ਦੇਣ।
ਦੇਖੋ, ਮੈਂ ਅੱਜ ਅਸੀਂ ਸਾਡੀ ਅ, ਅ, ਜਦੋਂ ਐਫ ਸੀ ਆਈ ਦੀ ਅ, ਜਿਹੜੀ ਮੀਟਿੰਗ ਹੈ, ਕੰਸਲਟੇਟਿਵ ਦੀ ਕਮੇਟੀ ਦੀ ਮੀਟਿੰਗ ਜਿਹੜੀ ਸੀ ਅੱਜ ਸੰਗਰੂਰ ਰੱਖੀ ਸੀ, ਤੇ ਰਸਤੇ ਧੀਰਜ ਕੁਮਾਰ ਜੀ Barnala ਤੋਂ ਬਿਲੋਂਗ ਕਰਦੇ ਆ, ਮੈਂਬਰ ਨੇ ਸਾਡੇ, ਇਹਨਾਂ ਦਾ ਹੁਕਮ ਸੀ ਕਿ ਇੱਥੋਂ ਸਾਡੇ ਹੋ ਕੇ ਜਾਣਾ ਹੈ। ਇਸ ਕਰਕੇ ਅੱਜ ਮੰਡੀ ਦਾ ਦੌਰਾ ਕੀਤਾ, ਵੇਖ ਕੇ ਆਏ ਕਿ ਇੱਥੇ ਦੀ ਪਰਚੇਜ ਦਾ D M F C I, sorry state ਏਜੰਸੀਆਂ ਦੇ ਡੀ ਐਮ ਜਿਹੜੇ ਇੱਥੇ ਆਏ ਹੈ। ਸੋ ਜੋ ਇਹਨਾਂ ਦੀਆਂ ਮੁਸ਼ਕਲਾਂ ਹੈ ਜਾਂ ਜੋ ਇਹਨਾਂ ਦਾ ਸਪੇਸ ਦੀ ਪ੍ਰੋਬਲਮ ਹੈ, ਇਹਨਾਂ ਨੇ ਉਸ ਗੱਲ ਤੋਂ ਜਾਣੂ ਕਰਵਾਇਆ, ਜਿਸ ਨੂੰ ਅਸੀਂ ਜਲਦੀ ਇਹਦਾ ਹੱਲ ਜਿਹੜਾ ਕਰਵਾ ਕੇ ਦਿਆਂਗੇ। ਕੋਈ ਪ੍ਰੋਬਲਮ ਨਹੀਂ ਆਉਣ ਦਿਆਂਗੇ, ਸਪੇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਏਗੀ। ਸਾਰੇ ਦਾ ਸਾਰਾ ਜਿਹੜੀ ਰਾਈਸ ਹੈ ਇਸ ਮੰਡੀ ਦੇ ਵਿੱਚ ਹੀ ਲੱਗੇਗਾ। ਸੋ ਇਸ ਕਰਕੇ ਜੋ ਇਹਨਾਂ ਨੇ ਆੜ੍ਹਤੀਆਂ ਨੇ ਦੱਸਿਆ, ਉਹ ਵੀ ਪ੍ਰੋਬਲਮ ਦਾ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦਾ ਕ- ਏਜੰਟ ਕਮਿਸ਼ਨ ਹੈ ਉਹ ਹਰਿਆਣਾ ਦੇ ਮੁਕਾਬਲੇ ਘੱਟ ਹੈ। ਅਸੀਂ ਉਸ ਨੂੰ ਪੂਰਾ ਕਰਾਉਣ ਵਾਸਤੇ ਪਹਿਲਾਂ ਹੀ ਪਹਿਲੀ ਬੋਰਡ ਦੀ ਮੀਟਿੰਗ ਦੇ ਵਿੱਚ ਲਿਖ ਕੇ ਕੇਂਦਰ ਸਰਕਾਰ ਨੂੰ ਭੇਜ ਚੁੱਕੇ ਹਾਂ ਕਿ ਇਹਨਾਂ ਦਾ ਜਿਹੜਾ ਕਮਿਸ਼ਨ ਹੈ ਦੂਜੀਆਂ ਸਟੇਟਾਂ ਦੇ ਬਰਾਬਰ ਨੇਬਰਿੰਗ ਸਟੇਟ ਦੇ ਨਾਲ ਦਾ ਇਹ ਕੀਤਾ ਜਾਏ, ਉਹ ਵੀ ਅਸੀਂ ਜਲਦੀ ਕਰਾਵਾਂਗੇ। ਨਾਲ ਨਾਲ ਲੇਬਰ ਦੀ ਪ੍ਰੋਬਲਮ ਵੀ ਹੈ, ਲੇਬਰ ਦਾ ਵੀ ਜਿਹੜਾ ਰੇਟ ਹੈ ਉਹ ਜਿਹੜੇ ਪਹਿਲਾਂ ਉੱਥੇ ਮਿਲਦਾ ਉਹ ਹੀ ਇੱਥੇ ਪੰਜਾਬ ਦੇ ਵਿੱਚ ਦਿੱਤਾ ਜਾਏ।
ਸਰ, ਪੰਜਾਬ ਦੀਆਂ ਮੰਡੀਆਂ ਦਾ ਜਾਇਜ਼ਾ ਲਿਆ ਜਾ ਰਿਹਾ, ਕਿਵੇਂ ਲ- ਹੈਗੇ ਆ?
ਨਹੀਂ, ਦੇਖੋ, ਇਸ ਵਾਰ ਇੱਕ ਤਾਂ ਬੜੀ ਅ, ਕੁਦਰਤ ਵੱਲੋਂ ਐਟਮੋਸਫੀਅਰ ਦੀ ਬੜੀ ਤਰਾਸਦੀ ਰਹੀ ਹੈ ਪੰਜਾਬ ਦੇ ਵਿੱਚ। ਬਰਸਾਤਾਂ ਜਿਹੜੀਆਂ ਬਹੁਤ ਜ਼ਿਆਦਾ ਪਈਆਂ ਜਿਹੜੀਆਂ ਕਿ ਲੋੜ ਤੋਂ ਵੱਧ ਸੀ, ਅਤੇ ਕਿਸਾਨ ਤਾਂ ਖੁਸ਼ ਸੀ ਕਿ ਬਰਸਾਤਾਂ ਬਹੁਤ ਹੋ ਗਈਆਂ, ਸਾਡੀ ਫਸਲ ਜਿਹੜੀ ਜ਼ਿਆਦਾ ਹੋਏਗੀ ਅਤੇ ਵਧੀਆ ਕੁਆਲਿਟੀ ਦੀ ਹੋਏਗੀ, ਪਰ ਉਸ ਦੇ ਉਲਟ ਹੀ ਹੋਇਆ। ਫਸਲ ਦੀ ਜਿਹੜੀ ਹੈ ਪੈਦਾਵਾਰ ਵੀ ਘੱਟ ਹੋਈ ਅਤੇ ਜਿਹੜਾ ਅ, ਰੰਗ ਹੈ ਰਾਈਸ ਦਾ, ਜ- ਉਹ ਚੌਲ ਦਾ, ਉਹ ਡੈਮੇਜ ਹੋ ਗਿਆ, ਉਹ ਡਿਸਕਲਰ ਹੋ ਗਿਆ, ਜਿਹੜਾ ਕਿ ਐਫ ਸੀ ਆਈ ਦੀਆਂ ਕਈ ਸਕੀਮਾਂ ਦੇ ਵਿੱਚ ਨਹੀਂ ਆਉਂਦਾ ਸੀ। ਅ, ਕੇਂਦਰ ਤੋਂ ਡਿਮਾਂਡ ਕਰਾਂਗੇ, ਸਾਡੀ ਬੋਰਡ ਦੀ ਮੀਟਿੰਗ ਹੈ ਸਤਾਰਾਂ ਨੂੰ, ਕਿ ਅਸੀਂ ਇਹਨਾਂ ਨੂੰ ਜਿਹੜੀ ਰਿਲੈਕਸੇਸ਼ਨ ਦਿੱਤੀ ਜਾਵੇ, ਜਿਹਦੇ ਨਾਲ ਕਿਸਾਨ ਵੀ ਬਚ ਜਾਣ ਤੇ ਰਾਈਸ ਮਿਲਰ ਵੀ ਜਿਹੜੇ ਬਚ ਜਾਣ ਤੇ ਸਰਕਾਰ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਪ੍ਰਵੀਨ ਬਾਂਸਲ।
ਕੀ ਕਹਿਣਾ ਚਾਹੁੰਦੇ ਅੱਜ ਮੰਗ
ਸਾਬਕਾ vice chairman market committee Barnala. ਅੱਜ ਇੱਥੇ ਸ਼ੇਰ ਸਿੰਘ ਘੁਬਾਇਆ ਜੀ, ਚੇਅਰਮੈਨ ਐਫਸੀਆਈ Barnala ਪਹੁ- ਪਹੁੰਚੇ ਸੀਗੇ। ਅਸੀਂ ਉਹਨਾਂ ਮੂਹਰੇ ਮੰਗਾਂ ਰੱਖੀਆਂ ਨੇ ਵੀ ਜੋ ਕਾਸਮੀ ਘਟਿਆ ਜ਼ਿਮੀਂਦਾਰ ਦਾ, ਡੈਮੇਜ ਡਿਸਕਲਰ ਵੀ ਵਧਿਆ ਹੈਗਾ, ਉਹਦੇ ਵਿੱਚ ਪੰਜਾਬ ਸਰਕਾਰ, ਸੈਂਟਰ ਸਰਕਾਰ ਕੰਨਿਓ ਜਿਹੜੀਆਂ ਮੰਗਾਂ ਮੰਨ ਰਹੀ ਹੈਗੀ, ਉਹਦੀਆਂ ਰਿਆਇਤਾਂ ਮਿਲਣੀਆਂ ਚਾਹੀਦੀਆਂ ਨੇ। ਡੈਮੇਜ ਡਿਸਕਲਰ ਦੇ ਵਿੱਚ ਵਾਧਾ ਹੋਊਗਾ ਤੇ ਉਹਨਾਂ ਨੂੰ ਸ਼ੈਲਰ ਐਸੋਸੀਏਸ਼ਨ ਕੰਨਿਓ ਵੀ ਇਹੀ ਬੇਨਤੀ ਕੀਤੀ ਹੈ ਵੀ ਇੱਥੇ ਸਪੇਸ ਦੀ ਬਹੁਤ ਵੱਡੀ ਘਾਟ ਹੈਗੀ, ਸਪੇਸ ਦਾ ਪ੍ਰਬੰਧ ਕੀਤਾ ਜਾਵੇ। ਤੇਈ ਚੌਵੀ ਦਾ ਜੋ ਰਾਈਸ ਆ, ਉਹ Barnala ਮੰਡੀ ਦੇ ਵਿੱਚ ਸਭ ਤੋਂ ਵੱਧ ਪਿਆ ਹੈਗਾ। ਇਸ ਪ੍ਰਾਇਓਰਟੀ ਨੂੰ ਬੇ ਮੇਨ ਮੰਗ ਰੱਖਦੇ ਹੋਏ ਇੱਥੇ ਸਪੈਸ਼ਲ ਵੱਧ ਦਿੱਤੀਆਂ ਜਾਵੇ।
ਅੱਜ Barnala ਦੇ ਵਿੱਚ ਸਾਡੇ ਬਹੁਤ ਹੀ ਮਾਣ ਸਤਿਕਾਰਯੋਗ ਐਫ ਸੀ ਦੇ ਚੇਅਰਮੈਨ ਘੁਬਾਇਆ ਸਾਹਿਬ ਪਹੁੰਚੇ ਸੀਗੇ। ਉਹਨਾਂ ਦੇ ਨਾਲ ਹੀ ਸਾਰੇ ਆਫੀਸਰ ਸਾਹਿਬਾਨ, D M F C I, D M Markfed, D M warehouse, food supply ਦੇ ਅਧਿਕਾਰੀ ਤੇ ਹੋਰ ਸਾਰੇ ਮਹਿਕਮੇ ਅਧਿਕਾਰੀ ਇੱਥੇ ਪਹੁੰਚੇ ਸੀਗੇ। ਅਸੀਂ ਸਾਰੇ ਰਾਈਸ ਮਿਲਰਾਂ ਵੱਲੋਂ ਬੇਨਤੀ ਕੀਤੀ ਸੀ ਕਿ ਜੋ ਸਪੇਸ ਦਾ ਮਸਲਾ ਹੈ, ਉਹ ਬਰਨਾਲੇ ਵਿੱਚ ਸਪੇਸ ਬਿਲਕੁਲ ਨਹੀਂ ਹੈ। ਔਰ ਸਾਨੂੰ ਯਕੀਨ ਦਿਵਾਇਆ ਚੇਅਰਮੈਨ ਸਾਹਿਬ ਨੇ ਵੀ ਬਰਨਾਲੇ ਵਿੱਚ ਵੱਧ ਤੋਂ ਵੱਧ ਸਪੇਸ ਕਰਾਂਗੇ, ਕਿਉਂਕਿ ਇਸ ਮਹੀਨੇ ਸਾਰੀਆਂ ਚਾਰ ਸਪੈਸ਼ਲ ਆਈਆਂ ਨੇ। ਸਾਡਾ ਸੈਂਟਰ ਹੈਗਾ ਬਹੁਤ ਵੱਡਾ, ਘੱਟੋ ਘੱਟ ਵੀਹ ਸਪੈਸ਼ਲਾਂ ਜੇ ਅਸੀਂ ਡਿਮਾਂਡ ਕਰਦੇ ਹਾਂ, ਵੀਹ ਸਪੈਸ਼ਲਾਂ ਬਰਨਾਲੇ ਵਿੱਚ ਲਾਈਆਂ ਜਾਣ ਤਾਂ ਕਿ ਜਿਹੜੇ ਰਾਈਸ ਮਿਲਰ ਨੇ ਆਪਦਾ ਜਿਹੜਾ ਮਾਲ ਦਾ ਟਾਈਮ ਨਾਲ ਭੁਗਤਾਨ ਕਰ ਸਕਣ।
ਹੋਰ ਵੀ ਮੰਗ ਪੱਤਰ ਦਿੱਤੇ ਗਏ ਹੈਗੇ ਸਰ?
ਬਸ ਮੇਨ ਸਾਡਾ ਮੰਗ ਪੱਤਰ ਇਹੀ ਸੀ, ਇੱਕ ਤਾਂ ਡੈਮ ਡਿਸਕਲਰ ਆ, ਪੈਡੀ ਡੈਮ ਡਿਸਕਲਰ ਹੋ ਗਈ, ਉਹਦੇ ਵਿੱਚ ਵੀ ਸਾਨੂੰ ਕੁਛ ਸਹੂਲਤਾਂ ਦਿੱਤੀਆਂ ਜਾਣ ਤਾਂ ਜਿਹੜਾ ਮਾਲ ਆ ਮੌਕੇ ਸਿਰ ਲੱਗ ਸਕੇ।
ਆੜ੍ਹਤੀਆਂ ਜਿਹੜੇ ਹੈਗੇ ਵਪਾਰੀਆਂ ਨੂੰ ਨੁਕਸਾਨ ਵੀ ਝੱਲਣਾ ਪੈਂਦਾ ਹੈਗਾ, ਕੋਈ ਮੁਆਵਜ਼ਾ ਸਰਕਾਰ ਵੱਲੋਂ ਰਾਇ?
ਨਹੀਂ, ਉਹ ਤਾਂ ਅਸੀਂ ਮੰਗਿਆ ਹੀ ਆ,
ਉਹ ਆੜ੍ਹਤੀਆ ਕਿੰਨੂੰ ਦਵਾਂ?
ਉਹ ਤਾਂ ਅਸੀਂ ਮੰਗਿਆ ਵੀ ਜੋ ਡੈਮੇਜ ਡਿਸਕਲਰ ਹੋਇਆ ਮਾਲ, ਉਹਦੀ ਸਾਨੂੰ ਵੱਧ ਤੋਂ ਵੱਧ ਰਿਲੈਕਸੇਸ਼ਨ ਦਿੱਤੀ ਜਾਵੇ ਤਾਂ ਕਿ ਸਾਡਾ ਮਾਲ ਸਹੀ ਲੱਗ ਸਕੇ।